ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਟੌਪ ਬਰੀਡ ਦੀ ਤੋਕੜ ਗੱਬਣ ਵਹਿੜ ਆ ਬਾਈ ਤੇ ਦੋ ਗੱਬਣ ਵੱਛੀਆਂ ਨੇ, ਫੁੱਲ ਬਰੀਡ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ?
ਹਾਂਜੀ, ਵਧੀਆ ਵੀਰੇ।
ਵਧੀਆ ਚੱਲਦਾ ਵੀਰੇ ਕੰਮ?
ਹਾਂਜੀ, ਵਧੀਆ ਚੱਲੀ ਜਾਂਦਾ ਵੀਰੇ।
ਨਾਮ ਤੇ ਐਡਰੈਸ ਬੋਲ।
ਨਾਮ ਸਵਰਨ ਸਿੰਘ, ਪਿੰਡ ਬੁਰਜ ਥਰੋੜ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਨੇੜੇ ਪਿੰਡ?
ਨੇੜੇ ਭਗਤਾ ਭਾਈ ਕਾ ਬਾਜਾਖਾਨਾ।
ਮੋਬਾਈਲ ਨੰਬਰ ਬੋਲ।
9464108529।
ਠੀਕ ਆ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖਦੇ ਆ, ਕਿਹੜਾ ਸੂਆ ਸੂਈ ਵੀ ਹੈ, ਕਿੰਨੇ ਟਾਈਮ ਦੀ ਗੱਭਣ?
ਇਹ ਦੂਜੇ ਸੂਏ ਸੂਈ ਵੀ ਆ ਬਾਈ, ਤੀਜੇ ਵਾਸਤੇ ਗੱਭਣ ਇਹ।
ਕਿੰਨੇ ਟਾਈਮ?
3.5 ਮਹੀਨੇ ਦੀ ਗੱਭਣ।
ਚੈੱਕ ਪਾਸ ਆ?
ਚੈੱਕ ਪਾਸ, ਹਾਂ।
ਠੀਕ ਆ ਬਾਈ, ਦੁੱਧ ਕਿੰਨਾ ਹੁਣ?
ਦੁੱਧ 13 ਕਿਲੋ, ਆਪਾਂ 12 ਕਿਲੋ ਕਹਿ ਕੇ ਦੇਵਾਂਗੇ।
ਓਕੇ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਬਰੀਡ ਆ, ਫੁੱਲ ਕੱਦ ਆ, ਪ੍ਰਿੰਟ ਕਰਮ ਵਾਲੀ ਦਾ ਬਹੁਤ ਚੰਗਾ, ਫੇਸ ਬੜਾ ਪਿਆਰਾ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਵਹਿੜ ਦੇ ਵਿੱਚ ਫੁੱਲ ਆ। ਗੱਬਣ, ਚੈੱਕ ਪਾਸ, ਬਰੀਡ ਚੈੱਕ ਕਰ ਲਓ ਤੇ ਤੋਰਾ ਚੈੱਕ ਕਰ ਲਓ। ਲੇਵਾ ਕਮਾਲ ਦਾ, ਚਵਾਈ 'ਚ ਹਜੇ ਪਏ ਆ ਬਈ ਘੰਟਾ ਡੂਢ ਘੰਟਾ, ਉਦੋਂ ਨੂੰ ਅਡਰ ਆ ਜਿਹੜਾ ਵਧੀਆ ਤਿਆਰ ਕਰ ਲੂਗੀ। ਫੁੱਲ ਬਰੀਡ ਆ ਕਰਮ ਵਾਲੀ, ਕਿਸੇ ਪਾਸਿਓਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਬਹੁਤ ਚੰਗਾ ਥਣ ਲੱਗਿਆ। ਚਵਾਈ ਕਿਵੇਂ ਆ ਭਰਾ?
ਚਵਾਈ ਇੱਕ ਨੰਬਰ ਆ ਬਾਈ।
ਠੀਕ ਆ ਬਾਈ, ਚਵਾਈ ਵੀ ਇੱਕ ਨੰਬਰ।
ਠੰਡੀ ਸੀਲ ਆ।
ਗੱਭਣ ਵੀ ਆ, ਚੈੱਕ ਪਾਸ ਆ, ਦੁੱਧ ਵੀ ਚੰਗਾ ਦੱਸਿਆ ਬਾਈ ਨੇ, ਠੰਡੀ ਸੀਲ ਆ। ਤੇ ਅਡਰ ਦੇਖੋ ਬਾਈ ਕਮਾਲ ਦਾ, ਬਹੁਤ ਸੋਹਣਾ ਅਡਰ, ਕੱਲੀ ਕੱਲੀ ਨਾੜ ਬਈ ਦੇਖ ਲੈ, ਕਿਆ ਬਾਤ ਆ, ਫੁੱਲ ਨਾੜਾਂ ਨੇ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਵਾਈ ਚੁਈ ਬਾਈ ਕਹਿੰਦਾ ਓਕੇ ਆ, ਗੁਲਾਬੀ ਥਣ ਲੱਗਿਆ ਕਰਮ ਵਾਲੀ ਦੇ। ਫੇਸ ਦੇਖੋ, ਫੇਸ ਦੀ ਬਿਊਟੀ ਆ ਜਿਹੜੀ ਕਮਾਲ ਆ ਬਾਈ। ਤੇ ਕੀ ਮੁੱਲ ਆ ਵੀਰੇ ਜਾਇਜ਼ ਜਿਹਾ?
ਇਹਦਾ 65,000 ਰੁਪਈਆ ਵੀਰੇ।
ਮਾਣ ਤਾਣ ਹੋ ਜੂ?
ਹਾਂ, ਮਾਣ ਤਾਣ ਕਰ ਦਾਂਗੇ ਥੋੜਾ ਬਹੁਤ।
ਠੀਕ ਆ ਬਾਈ, 65,000 ਰੁਪਈਆ ਮੁੱਲ ਆ, ਮਾਣ ਤਾਣ ਜ਼ਰੂਰ ਹੋ।
ਠੰਡੀ ਸੀਲ ਆ।
ਠੰਡੀ ਸੀਲ ਆ, ਫੁੱਲ ਬਰੀਡ ਆ, ਫੁੱਲ ਕੱਦ ਆ, ਕੱਦ ਦਿਖਾ ਦੇ ਬਾਈ ਬਰਾਬਰ ਤੇ ਲੇਵਾ ਵੀ ਕਰਮ ਵਾਲੀ ਦਾ ਕਮਾਲ ਦਾ, ਚੌੜੀ ਚੂੜੀ ਬਹੁਤ ਆ ਪਿੱਛੇ ਤੋਂ, ਕੱਦ ਫੁੱਲ ਆ ਲੈ।
ਕੱਦ ਬਹੁਤ ਆ ਵੀਰੇ।
ਤੇ ਢਿੱਲਾਂ ਦੇਖੋ, ਲੇਵਾ ਕਮਾਲ ਦਾ, ਬਹੁਤ ਸੋਹਣਾ ਅਡਰ ਲੈ। ਕੁਆਲਿਟੀ ਬਹੁਤ ਚੰਗੀ ਆ
ਹਾਂ, ਕੁਆਲਿਟੀ ਬਹੁਤ।
ਸੱਜਣਾ ਵਾਲਾ ਲੇਵਾ ਲਈ ਫਿਰਦੀ ਹੈ, ਨਾਲੇ ਤੋਕੜ ਗੱਭਣ, ਚੈੱਕ ਪਾਸ, ਫੁੱਲ ਬਰੀਡ, ਬਰੀਕੀ ਚ ਫੁੱਲ ਆ। ਅੱਗੇ ਭਰਾ 2 ਨੰਬਰ ਤੇ ਗੱਭਣ ਆ ਵੱਛੀ ਵੀਰੇ?
ਇਹ ਵੀ ਗੱਭਣ ਆ ਵੀਰੇ, 3.5 ਮਹੀਨਿਆਂ ਦੀ। ਚੈੱਕ ਪਾਸ ਆ।
ਸਾਢੇ ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਹਾਂ।
ਠੀਕ ਆ। ਕਿਹੜੇ ਸੀਮਨ ਦੀ ਆ ਭਰਾ?
ਸੀਮਨ ਦਾ ਨਹੀਂ ਵੀਰੇ ਆਪਾਂ ਨੂੰ ਐਵੇਂ ਤੈਨੂੰ ਕਹੀਏ।
ਓਕੇ ਬਾਈ, ਮਾਂ ਦਾ ਦੁੱਧ ਪਤਾ ਵੀਰੇ ਕੁਛ?
ਮਾਂ ਦਾ ਸੀਗਾ 20-22 ਲੀਟਰ।
20-22 ਲੀਟਰ। ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਚੰਗੀ ਆ, ਪਲੀ ਵੀ ਵੱਛੀ ਆ, ਫੇਸ ਬੜਾ ਚੰਗਾ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਫੁੱਲ ਆ ਵੱਛੀ ਦੇ ਵਿੱਚ। ਤੋਰਾ ਦੇਖੋ ਬਾਈ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ, ਪਲੀ ਵੀ ਬਹੁਤ ਆ ਨਾ।
ਹਾਂ, ਪਲੀ ਵੀ ਬਹੁਤ।
ਫੁੱਲ ਬਰੀਡ ਆ ਬਾਈ, ਝੋਲੀ ਇੱਕ ਨੰਬਰ ਆ, ਨੇੜੇ ਤੋਂ ਚੈੱਕ ਕਰਵਾਉਂਦੇ ਆ। ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਅਡਰ ਆ ਜਿਹੜਾ ਕਰਮ ਵਾਲੀ ਨੇ ਬਣਾਉਣਾ ਸਟਾਰਟ ਕਰ ਲਿਆ ਬਾਈ। ਬਹੁਤ ਚੰਗਾ ਥਣ ਆ, ਪੂਰੀ ਵਿੱਥੀ ਤੇ।
ਫੇਸ ਦੀ ਜਿਹੜੀ ਬਿਊਟੀ ਆ ਕਮਾਲ ਆ, ਪੱਧਰ ਪੁੱਧਰ ਫੁੱਲ ਆ, ਫੇਸ ਦੇਖੋ, ਬੋਦੀ ਬਾਦੀ ਪੂਰੀ ਚੰਗੀ ਆ। ਮੁੱਲ ਕੀ ਹੈ ਵੀਰੇ ਜਾਇਜ਼ ਆ ਮਾਨਤਾਨ ਹੋ ਜੂ?
ਇਹਦਾ 28,000 ਰੁਪਈਆ ਵੀਰੇ। ਮਾਨਤਾਨ ਕਰ ਦਾਂਗੇ ਥੋੜਾ ਬਹੁਤ।
ਜਮਾ ਜਾਇਜ਼ ਮੁੱਲ ਆ ਬਾਈ, 28,000 ਰੁਪਈਆ, ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਵੀਰੇ ਲਾਸਟ ਤੇ ਕਿੰਨੇ ਟਾਈਮ ਦੀ ਗੱਭਣ ਆ ਬੱਚੀ ਆ?
ਇਹ ਵੀਰੇ 5 ਮਹੀਨੇ ਦੀ ਗੱਭਣ, ਚੈੱਕ ਪਾਸ ਆ।
5 ਮਹੀਨਿਆਂ ਦੀ ਗੱਭਣ, ਚੈੱਕ ਪਾਸ। ਮਾਂ ਦਾ ਦੁੱਧ ਬਾਈ?
ਸੀਗਾ 20 22 ਲੀਟਰ।
20 22 ਲੀਟਰ। ਥੋੜੀ ਥੋੜੀ ਜਰਸੀ ਜਾਣਾ।
ਹਾਂ, ਥੋੜੀ ਜਿਹੀ ਹੈਗੀ ਆ, ਜਰਸੀ ਕ੍ਰੋਸ ਆ।
ਝੋਲੀ ਦਿਖਾ ਦਿੰਦੇ ਨੇੜੇ ਤੋਂ, ਝੋਲੀ ਬਹੁਤ ਚੰਗੀ ਆ।
ਬਹੁਤ ਸੋਹਣਾ ਥਣ ਲੱਗਿਆ।
ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਚਾਰੇ ਥਣ ਨਿਖੜਵੇਂ, ਪੂਰੇ ਗੈਪ ਤੇ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਕੱਦ ਆ ਬਈ, ਪਲੀ ਵੀ ਆ ਵੱਛੀ, ਚੈੱਕ ਪਾਸ ਆ ਗਈ। ਫੇਸ ਦੇਖੋ, ਫੇਸ ਦੀ ਬਿਊਟੀ ਕਮਾਲ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਫੁੱਲ ਆ। ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ। ਇਹਦਾ ਕੀ ਮੁੱਲ ਆ ਭਰਾ ਜਾਇਜ਼ ਆ?
ਇਹਦਾ 38,000 ਰੁਪਈਆ ਵੀਰੇ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰ ਦਾਂਗੇ ਥੋੜਾ ਬਹੁਤ।
ਠੀਕ ਆ, 38,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਕੁਆਲਿਟੀ, ਤੋਰਾ ਤੇ ਉੱਤੋਂ ਜਮਾ ਪੱਧਰ ਚੰਗੀ ਆ, ਰਾਜੀ ਆ, ਪਲੀ ਵੀ ਵੱਛੀ ਆ, ਝੋਲੀ ਇੱਕ ਨੰਬਰ ਆ, ਬਰੀਡ ਫੁੱਲ ਚੰਗੀ ਆ ਬਾਈ। ਬਰੀਡ ਇੰਨੀ ਕੁ ਚੰਗੀ ਆ ਵੀ ਨਾ ਗਰਮੀ ਮੰਨੇ ਨਾ ਠੰਡ ਮੰਨੇ, ਤੇ ਫੈਂਟ ਵੀ ਜਿਹੜੀ ਕਰਮ ਵਾਲੀ ਦੀ ਫੁੱਲ ਆਊਗੀ। ਤੇ ਮੁੱਲ ਵੀ ਜਮਾ ਜਾਇਜ਼ ਆ, ਬਾਈ ਨੇ ਖਿੱਚ ਕੇ ਮੁੱਲ ਰੱਖਿਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਨਗ ਭਰਾ ਕੋਲੇ ਸੀਗੇ ਤਿੰਨ, ਤਿੰਨੇ ਹੀ ਚੰਗੇ ਆ। ਇਹ ਵੀ ਵੱਛੀ ਗੱਭਣ ਆ, ਚੈੱਕ ਪਾਸ ਆ, ਫੁੱਲ ਹਾਈਟ ਆ। ਆਹ ਵੱਛੀ ਵੀ ਫੁੱਲ ਬਰੀਡ ਆ, ਮੁੱਲ ਜਮਾ ਜਾਇਜ਼ ਆ, 28,000 ਰੁਪਈਆ, ਮਾਨਤਾਨ ਹੋ ਜਾਊਗਾ। ਬੈੜ ਆ ਵੀ ਚੰਗੀ ਆ, ਗੱਭਣ ਵੀ ਆ, ਚੈੱਕ ਪਾਸ ਵੀ ਆ, ਦੁੱਧ ਵੀ ਚੰਗਾ, ਬਰੀਡ ਵੀ ਫੁੱਲ ਆ, ਕੱਦ ਵੀ ਚੰਗਾ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।